ਤਾਜ਼ਾ ਖਬਰ Ontario ਦੇ ਬ੍ਰੋਕਰਸ ਦੇ ਨਾਲ ਸੰਬੰਧਿਤ ਹੈ, ਜਿੱਥੇ ਕਿ Real Estate Council of Ontario ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। Save Max, ਇਸ ਦਾ ਹਰ ਇੱਕ ਨੇ ਨਾਮ ਤਾਂ ਜ਼ਰੂਰ ਸੁਣਿਆ ਹੀ ਹੋਵੇਗਾ, ਜੋ ਕਿ Ontario ਦੇ ਵਿੱਚ ਹੈ। ਇਸ ਦੇ ਅੰਡਰ ਆਉਂਦੇ ਚਾਰ ਬ੍ਰੋਕਰਸ ਦੇ ਉੱਪਰ ਹੁਣ ਕਾਰਵਾਈ ਕਰ ਦਿੱਤੀ ਗਈ ਹੈ ਅਤੇ ਉਹਨਾਂ ਦਾ ਲਾਇਸੈਂਸ ਵੀ ਹੈ ਜੋ ਸਸਪੈਂਡ ਕਰ ਦਿੱਤਾ ਗਿਆ ਤੇ ਪੁਲਿਸ ਨੂੰ ਵੀ ਇਸ ਦੀ ਰਿਪੋਰਟ ਕਰ ਦਿੱਤੀ ਗਈ ਹੈ। ਇਸ ਦੀ ਜੋ ਕਾਰਵਾਈ ਹੋਈ ਹੈ, ਇਸ ਪਿੱਛੇ ਦੱਸਿਆ ਗਿਆ ਹੈ ਕਿ ਇਹਨਾਂ ਦੇ ਵੱਲੋਂ ਧੋਖਾਧੜੀ ਜੋ ਕੀਤੀ ਗਈ ਹੈ, ਜੋ ਇਹਨਾਂ ਦੇ ਅਕਾਊਂਟ ਦੇ ਵਿੱਚ 2.7 ਮਿਲੀਅਨ ਦੀ ਰਕਮ ਸੀ, ਉਸ ਨੂੰ ਗੈਰ ਕਾਨੂੰਨੀ ਤੌਰ ਤੇ ਵਰਤਿਆ ਗਿਆ ਹੈ। ਪੂਰਾ ਮਾਮਲਾ ਕੀ ਹੈ, ਜਾਣਦੇ ਹਾਂ। Real Estate Council of Ontario ਮੁਤਾਬਕ ਇਹ ਰਕਮ ਲੋਨ ਦੀਆਂ ਕਿਸ਼ਤਾਂ, ਪ੍ਰਾਪਰਟੀ ਮੈਨੇਜਮੈਂਟ ਫੀਸਾਂ, ਟੈਕਸ ਕ੍ਰੈਡਿਟ ਕਾਰਡ ਦੇ ਬਕਾਏ ਅਤੇ ਵੈਂਡਰ ਸਰਵਿਸਿਜ਼ ਵਰਗੇ ਖਰਚਿਆਂ ਲਈ ਵਰਤੀ ਗਈ। ਇਸ ਮਾਮਲੇ ਵਿੱਚ ਜਿਨ੍ਹਾਂ ਚਾਰ ਬ੍ਰੋਕਰੇਜਾਂ ਖਿਲਾਫ ਕਾਰਵਾਈ ਕੀਤੀ ਗਈ ਹੈ, ਉਹ ਹਨ Save Max, First Choice, Supreme and Ace। Real Estate Council of Ontario ਨੇ ਦੱਸਿਆ ਕਿ ਗੈਰ ਕਾਨੂੰਨੀ ਤਰੀਕੇ ਨਾਲ ਕੱਢੀ ਗਈ ਰਕਮ ਅਕਸਰ ਮਹੀਨੇ ਦੇ ਅਖੀਰ ਤੋਂ ਪਹਿਲਾਂ ਵਾਪਸ ਰੱਖ ਦਿੱਤੀ ਜਾਂਦੀ ਸੀ, ਕਿਉਂਕਿ ਉਸ ਸਮੇਂ ਬ੍ਰੋਕਰੇਜਾਂ ਨੂੰ ਟਰਸਟ ਖਾਤਿਆਂ ਦੀ ਮਿਲਾਨੀ ਕਰਨੀ ਲਾਜ਼ਮੀ ਹੁੰਦੀ ਹੈ। Real Estate Council of Ontario ਨੇ ਇਹਨਾਂ ਚਾਰਾਂ ਬ੍ਰੋਕਰੇਜਾਂ ਦੇ ਬੈਂਕ ਅਤੇ ਟਰਸਟ ਖਾਤੇ ਫਰੀਜ਼ ਕਰਨ ਦੇ ਹੁਕਮ ਜਾਰੀ ਕੀਤੇ ਹਨ। ਨਿਯੰਤਰਕ ਸੰਸਥਾ ਨੇ ਕਿਹਾ ਕਿ ਟਰਸਟ ਖਾਤਿਆਂ ਨੂੰ ਫਰੀਜ਼ ਕਰਨਾ ਉਪਭੋਗਤਾਵਾਂ ਦੀ ਰਕਮ ਦੀ ਸੁਰੱਖਿਆ ਲਈ ਸਭ ਤੋਂ ਸਖਤ ਅਤੇ ਪ੍ਰਭਾਵਸ਼ਾਲੀ ਕਦਮ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪੈਸਾ ਕੇਵਲ ਕਾਨੂੰਨੀ ਮਕਸਦ ਲਈ ਹੀ ਵਰਤਿਆ ਜਾਵੇ। ਇਸ ਤੋਂ ਇਲਾਵਾ Real Estate Council of Ontario ਨੇ ਬ੍ਰੋਕਰੇਜਾਂ ਦੀ ਰਜਿਸਟ੍ਰੇਸ਼ਨ ਰੱਦ ਕਰਨ ਦੇ ਨੋਟਿਸ, ਤੁਰੰਤ ਸਸਪੈਂਸ਼ਨ ਆਰਡਰ ਅਤੇ ਵਿਅਕਤੀਆਂ ਵਿਰੁੱਧ ਵੀ ਕਾਰਵਾਈ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਰਮਨ ਦੁਆ ਅਤੇ ਨਿਧੀ ਦੁਆ, ਜੋ Save Max First Choice Real Estate ਦੇ ਬ੍ਰੋਕਰ ਆਫ ਰਿਕਾਰਡ ਹਨ, ਉਹਨਾਂ ਦੀ ਰਜਿਸਟ੍ਰੇਸ਼ਨ ਰੱਦ ਕਰਨ ਅਤੇ ਤੁਰੰਤ ਸਸਪੈਂਡ ਕਰਨ ਦੀ ਪੇਸ਼ਕਸ਼ ਕੀਤੀ ਗਈ ਹੈ। Real Estate Council of Ontario ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਮਾਮਲੇ ਦੀ ਜਾਣਕਾਰੀ ਪੀਲ ਰੀਜਨਲ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। Real Estate Council of Ontario ਨੇ ਸਪਸ਼ਟ ਕੀਤਾ ਕਿ ਇਹ ਕਾਰਵਾਈ ਕੇਵਲ ਉਹਨਾਂ ਚਾਰ ਬ੍ਰੋਕਰੇਜਾਂ ਤੱਕ ਸੀਮਤ ਹੈ ਜਿਨ੍ਹਾਂ ਦੀ ਜਾਂਚ ਕੀਤੀ ਗਈ। Ontario ਭਰ ਵਿੱਚ Save Max ਨਾਲ ਜੁੜੀਆਂ ਹੋਰ ਬ੍ਰੋਕਰੇਜਾਂ ਦੀ ਜਾਂਚ ਦੌਰਾਨ ਕੋਈ ਵੱਡੀ ਗੜਬੜ ਨਹੀਂ ਮਿਲੀ ਹੈ। ਇਸ ਮਾਮਲੇ ਕਾਰਨ ਲਗਭਗ 400 ਰਜਿਸਟਰਡ ਏਜੰਟ ਪ੍ਰਭਾਵਿਤ ਹੋ ਰਹੇ ਹਨ। Real Estate Council of Ontario ਨੇ ਖਰੀਦਦਾਰਾਂ ਅਤੇ ਵਿਕਰੇਤਾਵਾਂ ਨੂੰ ਆਪਣੇ ਰੀਅਲ ਏਸਟੇਟ ਏਜੰਟ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਹੈ, ਜਦਕਿ ਜਿਨ੍ਹਾਂ ਏਜੰਟਾਂ ਦੀ ਕਮਿਸ਼ਨ ਬਕਾਇਆ ਹੈ, ਉਹਨਾਂ ਨੂੰ ਕਮਿਸ਼ਨ ਪ੍ਰੋਟੈਕਸ਼ਨ ਇੰਸ਼ੋਰੈਂਸ ਕਲੇਮ ਕਰਨ ਲਈ ਕਿਹਾ ਗਿਆ ਹੈ। Real Estate Council of Ontario ਨੇ ਜ਼ੋਰ ਦੇ ਕੇ ਕਿਹਾ ਕਿ ਰੀਅਲ ਏਸਟੇਟ ਟਰਸਟ ਖਾਤਿਆਂ ਦਾ ਮਕਸਦ ਸਿਰਫ ਡਿਪੋਜ਼ਿਟ ਦੀ ਸੁਰੱਖਿਆ ਅਤੇ ਲੈਣ ਦੇਣ ਨੂੰ ਪੂਰਾ ਕਰਨਾ ਹੁੰਦਾ ਹੈ। ਇਹਨਾਂ ਨਿਯਮਾਂ ਤੋਂ ਕਿਸੇ ਵੀ ਤਰ੍ਹਾਂ ਦੀ ਭਟਕਾਵਟ, ਚਾਹੇ ਜਾਣਬੁੱਝ ਕੇ ਹੋਵੇ ਜਾਂ ਅਣਜਾਣੇ ਵਿੱਚ, ਕਾਨੂੰਨ ਦੀ ਗੰਭੀਰ ਉਲੰਘਣਾ ਮੰਨੀ ਜਾਂਦੀ ਹੈ। Real Estate Council of Ontario ਮੁਤਾਬਕ ਅਜਿਹੀ ਕਾਰਵਾਈ ਉਪਭੋਗਤਾਵਾਂ ਦੇ ਭਰੋਸੇ ਨੂੰ ਤੋੜਦੀ ਹੈ, ਰੀਅਲ ਏਸਟੇਟ ਲੈਣ ਦੇਣ ਦੀ ਪ੍ਰਣਾਲੀ ਦੀ ਸਾਖ ਨੂੰ ਨੁਕਸਾਨ ਪਹੁੰਚਾਉਂਦੀ ਹੈ ਤੇ ਜਨਤਾ ਦਾ ਏਜੰਟਾਂ ਤੇ ਵਿਸ਼ਵਾਸ ਵੀ ਘਟਾਉਂਦੀ ਹੈ। Bureau report, Hamdard TV.